ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਕੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜ ਭਾਗੇ ਹਾਂ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਸੋ ਅੱਜ ਤੇ ਕੱਲ੍ਹ ਦਾ ਦਿਨ ਜੋ ਲੰਘ ਚੁੱਕਿਆ, ਇਹ ਦੋ ਦਿਨ ਸਤਿਗੁਰਾਂ ਦੇ ਦਿਹਾੜੇ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾ ਰਹੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ। ਜੇ ਤਾਂ ਆਪਾਂ ਪੁਰਾਤਨ ਗ੍ਰੰਥਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪੋਹ ਸੁਦੀ ਸਤਿਓਂ ਦਾ ਲਿਖਿਆ ਹੋਇਆ, ਅੱਜ ਪੋਹ ਸੁਦੀ ਸਤਿਓਂ ਹੈ। ਪੋਹ ਸੁਦੀ ਸਤਿਓਂ ਦਾ ਤੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਪੱਕਾ ਜਿਹੜਾ ਉਹ ਹਰ ਸਾਲ ਪੰਜ ਜਨਵਰੀ ਦਾ ਹੁੰਦਾ ਹੈ, ਪਰ ਪੋਹ ਸੁਦੀ ਸੱਤਵੀਂ ਦਾ, ਪੋਹ ਸੁਦੀ ਸਤਿਓਂ ਦਾ ਇਹ ਪੁਰਾਤਨ ਹੈ। ਸੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੰਸਾਰ ਤੇ ਜ਼ੁਲਮਾਂ ਦਾ ਨਾਸ਼ ਕਰਨ ਵਾਸਤੇ ਆਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਹ ਸਾਰੀ ਵਾਰਤਾ ਆਪਣੇ ਪਵਿੱਤਰ ਪਾਵਨ ਗ੍ਰੰਥ ਸ਼੍ਰੀ ਬਚਿੱਤਰ ਨਾਟਕ ਵਿੱਚ ਲਿਖਦੇ ਹੈ। ਆਓ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੋ, ਮਨ ਬਿਰਤੀਆਂ ਇਕਾਗਰ ਕਰੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਸਰਵਣ ਕੀਤਾ ਸੀ ਕਿ ਗੁਰੂ ਸਾਹਿਬ ਜੀ ਨੇ ਤਲਵੰਡੀ ਸਾਹਿਬ ਜਾਣਾ, ਦਮਦਮਾ ਸਾਹਿਬ, ਦਮਦਮਾ ਸਾਹਿਬ ਦੀ ਕਥਾ ਚੱਲ ਰਹੀ ਹੈ। ਭਾਈ ਡੱਲਾ ਸਤਿਗੁਰੂ ਪਾਤਸ਼ਾਹ ਜੀ ਨੂੰ ਬਾਰ-ਬਾਰ ਆਖਦਾ ਸੀ, ਸੱਚੇ ਪਾਤਸ਼ਾਹ ਉਹ ਜੇ ਮੈਨੂੰ ਯਾਦ ਕਰ ਲੈਂਦੇ ਤਾਂ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣੇ, ਮੈਨੂੰ ਯਾਦ ਕਰ ਲੈਂਦੇ ਤੁਹਾਨੂੰ ਆਨੰਦਪੁਰ ਸਾਹਿਬ ਛੱਡਣਾ ਨਹੀਂ ਸੀ ਪੈਣਾ। ਕਿਉਂ? ਕਿਉਂਕਿ ਮੇਰੇ ਕੋਲ ਬਹੁਤ ਤਕੜੇ ਤਕੜੇ ਸੂਰਮੇ ਨੇ। ਪਰ ਗੁਰੂ ਸਾਹਿਬ ਨੇ ਆਪ ਜੀ ਸਰਵਣ ਕੀਤਾ ਸੀ ਨਾ ਪਿੱਛੇ ਕਿ ਬੰਦੂਕ ਲਿਆਂਦੀ ਕਿਸੇ ਕਾਰੀਗਰਾਂ ਨੇ ਲਾਹੌਰ ਤੋਂ, ਤੇ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਬੰਦੂਕ ਪਰਖਣੀ ਹੈ, ਤੇ ਭਾਈ ਡੱਲੇ ਦੇ ਸਾਰੇ ਆਦਮੀ ਭੱਜ ਗਏ। ਇਹ ਕੱਲ੍ਹ ਸਰਵ ਇਹ ਪਿੱਛੇ ਆਪ ਜੀ ਨੇ ਸਰਵਣ ਕੀਤਾ ਸੀ। ਤੇ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕਰਕੇ ਭਾਈ ਡੱਲਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਨਗਰ ਦੇ ਵਿੱਚ ਲੈ ਕੇ ਗਿਆ ਤਲਵੰਡੀ, ਉੱਥੇ ਆਸਣ ਲਵਾਇਆ ਸਤਿਗੁਰਾਂ ਦਾ। ਤਾਂ ਇੱਥੇ ਤਲਵੰਡੀ ਵਿੱਚ ਸਤਿਗੁਰੂ ਜੀ ਨਗਰ ਤੋਂ ਬਾਹਰ ਹੀ ਅਸਥਾਨ ਬਣਿਆ ਹੋਇਆ ਦਮਦਮਾ ਸਾਹਿਬ, ਉੱਥੇ ਸਤਿਗੁਰੂ ਪਾਤਸ਼ਾਹ ਜੀ ਬਿਰਾਜਮਾਨ ਸਨ। ਸਤਿਗੁਰਾਂ ਦਾ ਦੀਵਾਨ ਸਜਿਆ। ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਬਹੁਤ ਸਿੱਖ ਸੇਵਕ ਸ਼ਰਧਾਲੂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ, ਨਮਸਕਾਰਾਂ ਕਰ ਰਹੇ ਨੇ। ਤਾਂ ਇੱਥੇ ਠਹਿਰਨ ਦੀ ਖਬਰ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਦੇਵਾ ਜੀ ਨੂੰ ਲੱਗ ਗਈ। ਉਹ ਦਿੱਲੀ ਰਹਿੰਦੀਆਂ ਸਨ ਦੋਵੇਂ ਮਾਤਾਵਾਂ। ਸਤਿਗੁਰਾਂ ਦੇ ਮਹਿਲ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਦੇਵਾ, ਮਾਤਾ ਸਾਹਿਬ ਕੌਰ। ਉਹਨਾਂ ਨੂੰ ਪਤਾ ਲੱਗਿਆ ਨਾ, ਉਹ ਆਪਣੇ ਸੇਵਕਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੀਆਂ, ਤਲਵੰਡੀ ਆ ਗਈਆਂ। ਉਸ ਸਮੇਂ ਸਤਿਗੁਰਾਂ ਦਾ ਦੀਵਾਨ ਲੱਗਿਆ ਹੋਇਆ ਹੈ। ਤੇ ਜਦੋਂ ਉਹ ਮਾਤਾਵਾਂ ਆਈਆਂ ਨਾ, ਜਦੋਂ ਸਤਿਗੁਰਾਂ ਦੇ ਕੋਲ ਤਲਵੰਡੀ ਆਈਆਂ ਤਾਂ ਆਉਣ ਤੋਂ ਪਹਿਲਾਂ ਚੂਰਮਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬੱਚਿਆਂ ਦੇ ਵਾਸਤੇ, ਸਾਹਿਬਜ਼ਾਦਿਆਂ ਵਾਸਤੇ ਮਾਤਾ ਸੁੰਦਰੀ ਜੀ ਨੇ ਬੜੇ ਪ੍ਰੇਮ ਨਾਲ ਤਿਆਰ ਕੀਤਾ, ਕਿਉਂਕਿ ਚੂਰੀ ਬੜੇ ਚਾਅ ਨਾਲ ਖਾਂਦੇ ਹੁੰਦੇ ਸਨ, ਚੂਰਮਾ ਬੜੇ ਚਾਅ ਨਾਲ ਖਾਂਦੇ ਹੁੰਦੇ ਸਨ, ਸਾਹਿਬਜ਼ਾਦੇ ਛਕਦੇ ਹੁੰਦੇ ਸਨ। ਉਹਨਾਂ ਦੇ ਛਕਣ ਵਾਸਤੇ ਮਾਤਾ ਸੁੰਦਰੀ ਜੀ ਨੇ ਬੜੇ ਚਾਅ ਦੇ ਨਾਲ ਚੂਰਮਾ ਲੈ ਕੇ ਆਏ।
ਤੇ ਗੁਰਮੁਖ ਪਿਆਰਿਓ, ਇਹ ਸੀ ਮਨ ਵਿੱਚ ਕਿ ਆਪਣੇ ਬੱਚਿਆਂ ਨੂੰ ਛਕਾਵਾਂਗੀ। ਜਦੋਂ ਆਏ ਨਾ ਮਾਤਾ ਜੀ, ਆ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਬੜੇ ਚਾਅ ਨਾਲ ਸਤਿਗੁਰਾਂ ਦੇ ਦੀਦਾਰੇ ਕੀਤੇ, ਆਲੇ ਦੁਆਲੇ ਵੇਖਣ ਲੱਗ ਪਏ। ਮਾਤਾ ਸੁੰਦਰੀ ਜੀ ਆਲੇ ਦੁਆਲੇ ਵੇਖਣ ਲੱਗ ਪਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛਿਆ ਕਿ ਸਾਡੇ ਪੁੱਤਰ ਕਿੱਥੇ ਨੇ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆ ਪੁੱਤਰ ਹੀ ਤਾਂ ਨੇ ਤੁਹਾਡੇ। ਉੱਥੇ ਕੌਣ ਬੈਠੇ ਸਨ? ਉੱਥੇ ਅਸੀਂ ਬੈਠੇ ਸੀ, ਅਸੀਂ ਬੈਠੇ ਸੀ, ਉੱਥੇ ਸਿੱਖ ਬੈਠੇ ਸੀ। ਸਾਡੇ ਵੱਲ ਸਤਿਗੁਰਾਂ ਨੇ ਹੱਥ ਕਰਕੇ ਕਿਹਾ ਸੀ ਕਿ ਆਹ ਮੇਰੇ ਪੁੱਤਰ ਬੈਠੇ ਨੇ। ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ ਜੀ ਕਹਿਣ ਲੱਗੇ, ਇਹ ਪੁੱਤਰਾਂ ਦੀ ਗੱਲ ਨਹੀਂ, ਜਿਹੜੇ ਆਪਣੇ ਪੁੱਤਰ ਨੇ ਚਾਰ, ਉਹ ਪੁੱਤਰ ਉਹ ਪੁੱਤਰ ਕਿੱਥੇ ਨੇ? ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਉੱਥੇ ਬਚਨ ਉਚਾਰਨ ਕੀਤਾ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਉਸ ਵਕਤ ਕੌਣ ਬੈਠੇ ਸੀ ਅੱਗੇ? ਅਸੀਂ ਬੈਠੇ ਸੀ, ਸਾਡੇ ਵਰਗੇ ਸਿੱਖ ਬੈਠੇ ਸੀ। ਸਾਡੇ ਵਰਗੇ ਸਿੱਖਾਂ ਦੇ ਵੱਲ ਹੱਥ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਉਹ ਕਹਿੰਦੇ ਆ ਪੁੱਤਰਾਂ ਖਾਤਰ ਕਹਿੰਦੇ ਉਹ ਚਾਰਿਆਂ ਨੂੰ ਵਾਰ ਦਿੱਤਾ ਮੈਂ। ਆਖੋ ਸਤਨਾਮ। ਉਹ ਤਾਂ ਚਾਰੇ ਸ਼ਹੀਦ ਹੋ ਗਏ। ਚਾਰ ਪੁੱਤਰ ਵਾਰ ਕੇ ਸਤਿਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਨੇ? ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁੱਤ ਚਾਰ, ਚਾਰ ਮਰ ਗਏ ਤਾਂ ਕਿਆ ਹੋ ਗਿਆ, ਚਾਰ ਮੋਏ ਤੋਂ ਕਿਆ ਭਇਆ। ਉਹ ਕਹਿੰਦੇ ਫਿਰ ਕੀ ਹੋ ਗਿਆ? ਆਹ ਵੇਖੋ ਤੁਹਾਡੇ ਕਿੰਨੇ ਪੁੱਤਰ ਜਿਉਂਦੇ ਨੇ। ਸਾਨੂੰ ਪੁੱਤਰ ਕਿਹਾ ਸੀ ਸਤਿਗੁਰਾਂ ਨੇ। ਗੁਰਮੁਖ ਪਿਆਰਿਓ, ਆਪਾਂ ਸਤਿਗੁਰਾਂ ਦੇ ਪੁੱਤਰ ਬਣੀਏ। ਸਤਿਗੁਰਾਂ ਨੇ ਵੇਖੋ ਸਾਨੂੰ ਆਪਣੇ ਆਪਣੇ ਪੁੱਤਰ ਵਾਰ ਕੇ ਆਪਣੀ ਝੋਲੀ ਖਾਲੀ ਕਰਕੇ ਆਪਾਂ ਨੂੰ ਆਪਣੀ ਝੋਲੀ ਵਿੱਚ, ਆਪਣੀ ਗੋਦ ਵਿੱਚ ਬਹਾਇਆ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ ਆ ਜੀਵਤ ਕਈ ਹਜ਼ਾਰ ਆ, ਕਈ ਹਜ਼ਾਰ ਜਿਉਂਦੇ ਨੇ, ਇਹ ਵੀ ਮੇਰੇ ਪੁੱਤਰ ਨੇ, ਖਾਲਸਾ ਮੇਰਾ ਪੁੱਤਰ ਹੈ। ਤੇ ਗੁਰਮੁਖ ਪਿਆਰਿਓ, ਇੰਨੇ ਨੂੰ ਡੱਲਾ ਆ ਗਿਆ, ਭਾਈ ਡੱਲਾ।
ਉਸਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਮਾਤਾਵਾਂ ਨੂੰ ਕਿਲੇ ਦੇ ਅੰਦਰ ਭੇਜ ਦਿਓ, ਇਹਨਾਂ ਵਾਸਤੇ ਮੈਂ ਵੱਖਰਾ ਘਰ ਖਾਲੀ ਕਰ ਦਿੱਤਾ ਹੈ, ਕਿਲੇ ਤੋਂ ਬਾਹਰ ਦਾ ਵਾਸਾ ਠੀਕ ਨਹੀਂ ਹੈ। ਸਤਿਗੁਰੂ ਜੀ ਨੇ ਕਿਹਾ, ਡੱਲਿਆ ਇਹਨਾਂ ਦੋਹਾਂ ਨੂੰ ਪੁੱਛ ਲੈ, ਜਿੱਥੇ ਇਹ ਖੁਸ਼ ਰਹਿਣ ਉੱਥੇ ਇਹਨਾਂ ਦਾ ਆਸਣ ਲਾ ਦਿਓ। ਮਾਤਾਵਾਂ ਨੇ ਬੇਨਤੀ ਕੀਤੀ, ਭਾਈ ਡੱਲ ਡੱਲਾ ਸਿੱਖ, ਤੁਸੀਂ ਆਪਣੇ ਸੁਆਮੀ, ਅਸੀਂ ਆਪਣੇ ਸੁਆਮੀ ਜੀ ਦੇ ਚਰਨਾਂ ਵਿੱਚ ਹੀ ਚੰਗੀਆਂ, ਬਹੁਤ ਦਿਨਾਂ ਦੇ ਪਿੱਛੋਂ ਦਰਸ਼ਨ ਪ੍ਰਾਪਤ ਹੋਏ ਨੇ। ਤਾਂ ਮਾਤਾਵਾਂ ਦਾ ਤੰਬੂ ਜਿਹੜਾ ਸੀ ਉਹ ਅਲੱਗ ਇੱਕ ਪਾਸੇ ਭਾਈ ਡੱਲੇ ਨੇ ਉੱਥੇ ਦੀਵਾਨ ਦੇ ਕੋਲ ਹੀ ਲਗਵਾ ਦਿੱਤਾ। ਹੁਣ ਇਸ ਤਰ੍ਹਾਂ ਪੰਜ ਦਿਨ ਤੱਕ ਸਭ ਲੰਗਰ ਤਿਆਰ ਹੁੰਦਾ ਰਿਹਾ। ਇਹ ਜਿਹੜਾ ਪੰਜ ਦਿਨ ਦਾ ਲੰਗਰ ਸੀ ਨਾ, ਭਾਈ ਡੱਲਾ ਉਹ ਖਰਚਾ ਕਰਦਾ ਰਿਹਾ। ਭਾਈ ਡੱਲੇ ਨੇ ਖਰਚਾ ਕੀਤਾ ਪੰਜ ਦਿਨਾਂ ਦੇ ਲੰਗਰ ਦਾ। ਛੇਵਾਂ ਦਿਨ ਹੋਇਆ ਨਾ ਜਦੋਂ ਸਤਿਗੁਰੂ ਜੀ ਕਹਿੰਦੇ, ਡੱਲਿਆ ਅੱਜ ਤੋਂ ਸਾਰਾ ਲੰਗਰ ਬਾਹਰ ਹੀ ਸਾਡੇ ਕੋਲ ਤਿਆਰ ਕਰਾਇਆ ਕਰੋ। ਡੱਲੇ ਨੇ ਕਿਹਾ, ਸੱਚੇ ਪਾਤਸ਼ਾਹ ਮੈਂ ਤੁਹਾਨੂੰ ਸ਼ਰਧਾ ਦੇ ਨਾਲ ਇਹ ਲੰਗਰ ਲਾ ਰਿਹਾ, ਮੇਰੀਆਂ ਕਿਰਤ ਕਮਾਈਆਂ ਸਫਲਾ ਹੋ ਰਹੀਆਂ ਨੇ, ਮੈਂ ਕਰਮਾਂ ਵਾਲਾ ਹਾਂ, ਮੈਨੂੰ ਲੰਗਰ ਲਾਉਣ ਦਾ ਸੁਭਾਗ ਮਿਲਿਆ। ਉਹ ਕਰਮਾਂ ਵਾਲੇ ਹੁੰਦੇ ਨੇ ਜਿਹੜੇ ਸੰਗਤ ਨੂੰ ਵਧੀਆ ਤੋਂ ਵਧੀਆ ਭੋਜਨ ਛਕਾਉਂਦੇ ਐ। ਇਹ ਗੁਰੂ ਸਾਹਿਬ ਨੇ ਆਖਿਆ ਸੀ, ਸਤਿਗੁਰਾਂ ਨੇ ਕਹਿੰਦੇ ਵਧੀਆ ਤੋਂ ਵਧੀਆ, ਇਹ ਚੰਗਾ ਤੋਂ ਚੰਗਾ ਭੋਜਨ ਜੇ ਸਿੱਖਾਂ ਦੇ ਵਿੱਚ ਕੋਈ ਵਰਤਾਉਂਦਾ ਹੈ, ਸਾਦਾ ਭੋਜਨ, ਤੇ ਸਤਿਗੁਰੂ ਜੀ ਕਹਿੰਦੇ ਸੰਗਤ ਵਿੱਚ ਜੇ ਕੋਈ ਵਰਤਾਉਂਦਾ ਉਹ ਤੇ ਸਾਡੀ ਸਾਰਿਆਂ ਤੋਂ ਵੱਧ ਖੁਸ਼ੀ ਹੋਇਆ ਕਰੇਗੀ। ਤੇ ਗੁਰਮੁਖ ਪਿਆਰਿਓ, ਹੁਣ ਭਾਈ ਡੱਲਾ ਕਹਿੰਦਾ ਕਹਿੰਦਾ ਮੈਂ ਸ਼ਰਧਾ ਨਾਲ ਇਹ ਲੰਗਰ ਤਿਆਰ ਕਰਦਾ, ਤੁਸੀਂ ਜਿੰਨਾ ਚਿਰ ਮੈਂ ਇਹ ਸੇਵਾ ਕਰ ਰਿਹਾ ਤੁਸੀਂ ਪ੍ਰਵਾਨ ਕਰੀ ਜਾਓ। ਸਤਿਗੁਰੂ ਜੀ ਕਹਿੰਦੇ ਨਹੀਂ, ਅਸੀਂ ਹੁਣ ਹੋਰ ਤੇਰੇ ਤੇ ਭਾਰ ਨਹੀਂ ਪਾਉਣਾ ਚਾਹੁੰਦੇ। ਉਸ ਦਿਨ ਤੋਂ ਲੰਗਰ ਜਿਹੜਾ ਸੀ ਉਹ ਸਤਿਗੁਰਾਂ ਦੇ ਕੋਲ ਹੀ ਤਿਆਰ ਹੋਣ ਲੱਗ ਪਿਆ। ਬਹੁਤ ਸੰਗਤਾਂ ਰਾਸ਼ਨ ਲੈ ਕੇ ਆਉਂਦੀਆਂ, ਸਿੰਘਾਂ ਵਾਸਤੇ, ਸਤਿਗੁਰਾਂ ਵਾਸਤੇ ਲੰਗਰ ਤਿਆਰ ਹੁੰਦਾ, ਸੰਗਤ ਵਾਸਤੇ ਲੰਗਰ ਤਿਆਰ ਹੁੰਦਾ। ਹੁਣ ਇਸ ਤਰ੍ਹਾਂ ਇੱਕ ਦਿਨ ਡੱਲੇ ਨੇ ਮਾਤਾਵਾਂ ਨੂੰ ਬੇਨਤੀ ਕੀਤੀ ਕਿ ਸਾਡੇ ਘਰ ਚਲੋ। ਸਤਿਗੁਰੂ ਜੀ ਨੂੰ ਵੀ ਕਿਹਾ ਵੀ ਸਾਡੇ ਘਰ ਚਰਨ ਪਾਓ। ਜਾ ਕੇ ਮਾਤਾਵਾਂ ਨੂੰ ਆਪਣੀਆਂ ਨੂੰਹਾਂ ਧੀਆਂ ਵਿੱਚ ਬਿਠਾਇਆ, ਸਿੰਘਾਂ ਤੇ ਬਰਾੜਾਂ ਦੀਆਂ ਪੰਗਤਾਂ ਲਗਵਾ ਕੇ ਬੜੇ ਪ੍ਰੇਮ ਨਾਲ ਨਾਨਾ ਪ੍ਰਕਾਰ ਦੇ ਭੋਜਨ ਛਕਾਏ। ਘਰ ਲਿਜਾ ਕੇ ਸਤਿਗੁਰੂ ਸਤਿਗੁਰੂ ਜੀ ਨੂੰ ਬੜੀ ਸੋਹਣੀ ਚੌਂਕੀ ਤੇ ਬਹਾਇਆ।
ਤੇ ਗੁਰੂ ਸਾਹਿਬ ਜੀ ਨੂੰ ਘਰ ਲਿਜਾ ਕੇ ਨਾ ਪ੍ਰਸ਼ਾਦਾ ਛਕਾ ਕੇ ਭਾਈ ਡੱਲੇ ਨੇ ਇੱਕ ਬਹੁਤ ਸੁੰਦਰ ਘੋੜਾ ਭੇਟ ਕੀਤਾ, ਇੱਕ ਦੁਸ਼ਾਲਾ ਸਤਿਗੁਰਾਂ ਦੇ ਵਾਸਤੇ, ਇੱਕ ਸੌ ਰੁਪਈਆ ਭੇਟ ਕੀਤਾ ਸਤਿਗੁਰਾਂ ਦੇ ਵਾਸਤੇ, ਮੱਥਾ ਟੇਕਿਆ। ਤੇ ਦੋਹੇ ਮਾਤਾਵਾਂ ਸੀ, ਉਹਨਾਂ ਨੂੰ ਵੀ ਵਸਤਰ ਲਿਆ ਕੇ ਦਿੱਤੇ, ਭੇਟ ਕੀਤੇ। ਤੇ ਮਾਤਾਵਾਂ ਨੂੰ ਤਿੰਨ ਤਿੰਨ ਕੱਪੜੇ ਤੇ ਇਕਵੰਜਾ ਸੌ ਰੁਪਏ ਤੇ ਇਕਵੰਜਾ ਰੁਪਈਏ ਰੱਖ ਕੇ ਤੇ ਮਾਤਾਵਾਂ ਨੂੰ ਗੁਰਮੁਖ ਪਿਆਰਿਓ ਮੱਥਾ ਟੇਕਿਆ। ਤੇ ਗੁਰਮੁਖ ਪਿਆਰਿਓ ਕੀਮਤੀ ਜੇਵਰ ਮਾਤਾਵਾਂ ਵਾਸਤੇ ਉਹ ਭੇਟ ਕੀਤੇ ਡੱਲੇ ਨੇ। ਘਰ ਲਿਜਾ ਕੇ ਦੇਖੋ ਕਿੰਨੀ ਸੇਵਾ ਕੀਤੀ। ਸੱਚੇ ਪਾਤਸ਼ਾਹ ਮੇਰੀ ਕਮਾਈ ਸਫਲ ਹੋ ਰਹੀ ਹੈ। ਸਤਿਗੁਰਾਂ ਦੇ ਵਾਸਤੇ ਘੋੜਾ ਸੋਹਣਾ ਦੁਸ਼ਾਲਾ ਸੌ ਰੁਪਏ ਨਮਸਕਾਰ ਕੀਤੀ, ਮਾਤਾਵਾਂ ਵਾਸਤੇ ਸੋਹਣੇ ਸੋਹਣੇ ਜੇਵਰ। ਤਾਂ ਇਸ ਤਰ੍ਹਾਂ ਡੱਲੇ ਦੀ ਮਨ ਦੀ ਭਾਵਨਾ ਪੂਰੀ ਕਰਕੇ ਸਤਿਗੁਰੂ ਜੀ ਵਾਪਸ ਆ ਗਏ ਆਪਣੇ ਡੇਰੇ। ਹੁਣ ਇੱਥੇ ਸਤਿਗੁਰੂ ਜੀ ਜਦੋਂ ਅਨੰਦਪੁਰ ਸਾਹਿਬ ਸਤਿਗੁਰਾਂ ਨੇ ਕਮਰ ਕਸਾ ਕੀਤਾ ਸੀ, ਉਹ ਸਤਿਗੁਰੂ ਜੀ ਨੇ ਯੁੱਧ ਦਾ ਕਮਰ ਕਸਾ, ਇਹ ਯੁੱਧ ਦਾ ਕਮਰ ਕਸਾ ਸੀ, ਯੁੱਧ ਦਾ ਕਮਰ ਕਸਾ ਸਤਿਗੁਰੂ ਜੀ ਨੇ ਇੱਥੇ ਖੋਲ ਦਿੱਤਾ ਆ ਕੇ। ਅੱਠ ਨੌ ਦਸ ਮਹੀਨੇ ਗੁਰੂ ਸਾਹਿਬ ਜੀ ਇੱਥੇ ਰਹੇ। ਰਾਹ ਵਿੱਚ ਇੰਨਾ ਟਾਈਮ ਕਿਤੇ ਵੀ ਨਹੀਂ ਰਹੇ, ਸਿਰਫ ਸਮੀਰ ਤੋਂ ਬਗੈਰ। ਦੀਨੇ ਕਾਂਗੜ ਵੀ ਇਦੋਂ ਘੱਟ ਸਮਾਂ ਰਹੇ ਸਨ, ਸਾਲ ਤੋਂ ਘੱਟ ਸਮਾਂ ਸੀ। ਨੌ ਦਸ ਮਹੀਨੇ ਇੱਥੇ ਰਹੇ ਗੁਰੂ ਸਾਹਿਬ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ। ਤੇ ਇੱਥੇ ਸਤਿਗੁਰਾਂ ਦੇ ਕਮਰ ਕਸਾ ਖੋਲਣ ਦੇ ਨਾਲ, ਕਿਉਂਕਿ ਗੁਰੂ ਸਾਹਿਬ ਨੇ ਇੱਥੇ ਕਮਰ ਕਸਾ ਖੋਲ੍ਹਿਆ ਯੁੱਧ ਦਾ, ਇਦੋਂ ਬਾਅਦ ਯੁੱਧ ਨਹੀਂ ਕੀਤਾ ਗੁਰੂ ਸਾਹਿਬ ਨੇ। ਤੇ ਗੁਰਮੁਖ ਪਿਆਰਿਓ ਇੱਥੇ ਆ ਕੇ ਦਮ ਲੈਤਾ ਤੇ ਲਗਾਤਾਰ ਗੁਰੂ ਸਾਹਿਬ ਜੀ ਕਿਤੇ ਨਹੀਂ ਰੁਕੇ, ਇੱਥੇ ਆ ਕੇ ਰੁਕੇ। ਤੇ ਤਾਂ ਕਰਕੇ ਇੱਥੇ ਦਮ ਲੈਣ ਦੇ ਨਾਲ ਇਸ ਸਥਾਨ ਦਾ ਨਾਂ ਪੈ ਗਿਆ ਦਮਦਮਾ ਸਾਹਿਬ। ਸੰਗਤਾਂ ਜਾ ਕੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਹੁਣ ਸਤਿਗੁਰੂ ਪਾਤਸ਼ਾਹ ਜੀ ਇੱਥੇ ਸਿੱਖ ਸੰਗਤਾਂ ਨੂੰ ਤਾਰ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਇੱਕ ਭਾਈ ਰਾਮ ਸਿੰਘ ਸੀ, ਭਾਈ ਜੀਵਨ ਸਿੰਘ ਦਾ ਪੋਤਰਾ ਰਾਮ ਸਿੰਘ। ਉਹਨੇ ਇੱਕ ਦਿਨ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਨਗਰਾਂ ਵਿੱਚ ਵੀ ਚਰਨ ਪਾਓ ਚੱਲ ਕੇ।
ਸਾਡਾ ਨਗਰਾ ਨੇੜੇ ਹੈ ਇੱਥੋਂ। ਅੱਗੋਂ ਸਤਿਗੁਰੂ ਜੀ ਨੇ ਕਿਹਾ, ਰਾਮ ਸਿੰਘ ਗਰਮੀ ਬਹੁਤ ਪੈਂਦੀ ਹੈ, ਉਦੋਂ ਗਰਮੀਆਂ ਦੇ ਦਿਨ ਸ਼ੁਰੂ ਹੋ ਗਏ ਸਨ, ਗਰਮੀ ਬਹੁਤ ਪੈਂਦੀ ਹੈ, ਰੇਤਾ ਵੀ ਬਹੁਤ ਹੈ, ਫਿਰ ਹਨੇਰੀਆਂ ਵੀ ਚੱਲਦੀਆਂ ਨੇ, ਗਰਮੀ ਵਿੱਚ ਹਨੇਰੀਆਂ ਚੱਲਦੀਆਂ ਹੁੰਦੀਆਂ, ਅਸਮਾਨ ਤੱਕ ਰੇਤਾ ਉਡਾ ਕੇ ਲੈ ਜਾਂਦੀਆਂ। ਐਸੇ ਦੇਸ਼ ਵਿੱਚ ਮੇਰਾ ਇਹੋ ਜਿਹਾ ਪਿੰਡ ਹੈ, ਰਾਮ ਸਿੰਘ ਕਹਿੰਦਾ। ਤੇ ਸਤਿਗੁਰੂ ਜੀ ਕਹਿੰਦੇ ਉਹਦੀ ਗੱਲ ਸੁਣ ਕੇ, ਹਾਂ ਵੇਖਾਂਗੇ ਜ਼ਰੂਰ, ਪਰ ਸਮਾਂ ਥੋੜਾ ਤਬਦੀਲ ਹੋਣ ਦੇ, ਤਿਆਰੀ ਕਰ ਲੈ। ਰਾਮ ਸਿੰਘ ਨੂੰ ਹੁਕਮ ਦੇ ਦਿੱਤਾ, ਤਿਆਰੀ ਕਰ ਲੈ, ਅਸੀਂ ਆ ਰਹੇ ਹਾਂ। ਤੇ ਭਾਈ ਰਾਮ ਸਿੰਘ ਤੁਰੰਤ ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਸੁਣ ਕੇ ਤੇ ਗੁਰਮੁਖ ਪਿਆਰਿਓ ਆਪਣੇ ਪਿੰਡ ਪਹੁੰਚ ਗਿਆ, ਤਿਆਰੀਆਂ ਕਰਨ ਲੱਗ ਪਿਆ। ਤੇ ਗੁਰਮੁਖ ਪਿਆਰਿਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਉਡੀਕ ਕਰਦਾ। ਪਿੰਡ ਵਾਲਿਆਂ ਨੂੰ ਖਬਰ ਦਿੱਤੀ ਸਾਰਿਆਂ ਨੂੰ ਵੀ ਸਤਿਗੁਰੂ ਜੀ ਆ ਰਹੇ ਨੇ। ਸਾਰੇ ਪਿੰਡ ਨੂੰ ਚਾਅ ਚੜ੍ਹ ਗਿਆ, ਸਤਿਗੁਰਾਂ ਦੇ ਦੀਦਾਰੇ ਹੋਣਗੇ। ਸਤਿਗੁਰਾਂ ਦੇ ਵਾਸਤੇ ਬਹੁਤ ਸੁੰਦਰ ਸਰਦਖਾਨਾ ਬਣਵਾਇਆ, ਸਰਦਖਾਨਾ, ਕਿਉਂਕਿ ਉਹ ਇਲਾਕੇ ਵਿੱਚ ਗਰਮੀ ਬਹੁਤ ਪੈਂਦੀ ਸੀ। ਤੇ ਸਰਦਖਾਨਾ ਗੁਰੂ ਸਾਹਿਬ ਜੀ ਦੇ ਬੈਠਣ ਵਾਸਤੇ ਆਲੇ ਦੁਆਲੇ ਪਾਣੀ ਛਿੜਕ ਕੇ, ਜਲ ਛਿੜਕ ਕੇ ਚੰਗਾ ਛਾਂ ਦੇ ਵਿੱਚ ਗੁਰੂ ਸਾਹਿਬ ਵਾਸਤੇ ਬੈਠਣ ਵਾਸਤੇ ਸਰਦਖਾਨਾ ਕਹਿੰਦੇ ਸਨ, ਉਹਨੂੰ ਬਣਾਇਆ। ਪਿੰਡਾਂ ਦੀਆਂ ਗਲੀਆਂ ਕੂਚੇ ਝਾੜੂ ਨਾਲ ਸਾਫ਼ ਕਰ ਦਿੱਤੇ ਸਾਰੇ। ਸਤਿਗੁਰੂ ਜੀ ਦੇ ਬੈਠਣ ਵਾਸਤੇ ਸਰਦਖਾਨੇ ਵਿੱਚ ਪਲੰਘ ਵਿਛਾ ਦਿੱਤਾ, ਉਸ ਦੇ ਆਲੇ ਦੁਆਲੇ ਠੰਡਾ ਜਲ ਛਿੜਕ ਦਿੱਤਾ, ਮਿੱਟੀ ਦੇ ਕੋਰੇ ਘੜੇ ਭਰ ਕੇ ਰੱਖ ਦਿੱਤੇ। ਇਸ ਤਰ੍ਹਾਂ ਤਿਆਰੀਆਂ ਕਰਕੇ ਰਾਮ ਸਿੰਘ ਨੇ ਸਤਿਗੁਰੂ ਜੀ ਨੂੰ ਸੱਦਾ ਭੇਜਿਆ, ਸੱਚੇ ਪਾਤਸ਼ਾਹ ਆ ਜਾਓ, ਤੁਹਾਡੇ ਸਵਾਗਤ ਵਾਸਤੇ ਸਭ ਕੁਝ ਤਿਆਰ ਹੈ, ਅਸੀਂ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਨਾ ਹੈ। ਹੁਣ ਇਸ ਤਰ੍ਹਾਂ ਭਾਈ ਭਗਤੂ ਦੇ ਪੁੱਤਰਾਂ ਪਾਸ ਗੁਰੂ ਸਾਹਿਬ ਜੀ ਇਹਨਾਂ ਦੇ ਕੋਲ ਵੀ ਗਏ। ਇਸ ਕਰਕੇ ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਰਾਮ ਸਿੰਘ ਤਿਆਰੀ ਰੱਖ, ਅਸੀਂ ਆਵਾਂਗੇ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਇੱਥੇ ਰਹਿੰਦਿਆਂ ਹੋਇਆਂ ਨਾ ਡੱਲੇ ਦੇ ਕੋਲ ਇੱਕ ਦਿਨ ਦੀਵਾਨ ਸਜ ਰਿਹਾ ਹੈ, ਭਾਈ ਡੱਲਾ ਗੁਰੂ ਜੀ ਪਾਸ ਬੈਠਾ ਹੋਇਆ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਨਾ ਇੱਕ ਘੋੜਸਵਾਰ ਆਇਆ ਚਿੱਠੀ ਲੈ ਕੇ ਇੱਥੇ ਦੀਵਾਨ ਦੇ ਵਿੱਚ। ਉਹ ਚਿੱਠੀ ਸੂਬਾ ਵਜ਼ੀਰ ਸਰਹਿੰਦ ਨੇ ਲਿਖੀ ਸੀ, ਵਜ਼ੀਰ ਖਾਨ ਨੇ। ਉਹ ਚਿੱਠੀ ਵਿੱਚ ਲਿਖਦਾ, ਉਹ ਕਹਿੰਦੇ, ਹੇ ਡੱਲਾ ਚੌਧਰੀ, ਗੁਰੂ ਗੋਬਿੰਦ ਸਿੰਘ ਨੇ ਘਮਸਾਨ ਦੇ ਜੰਗ ਕਰਕੇ ਸਾਡੇ ਲੱਖਾਂ ਆਦਮੀ ਮਾਰ ਦਿੱਤੇ, ਸਾਡਾ ਇੰਨਾ ਨੁਕਸਾਨ ਕਰਕੇ ਗੁਰੂ ਫਿਰ ਵੀ ਸਾਡੇ ਕਾਬੂ ਨਹੀਂ ਆਇਆ। ਹੁਣ ਮੈਨੂੰ ਪਤਾ ਲੱਗਿਆ ਵੀ ਗੁਰੂ ਜੀ ਤੇਰੇ ਕੋਲ ਨੇ, ਤੂੰ ਇਹਨਾਂ ਨੂੰ ਫੜ ਕੇ ਨਾ ਮੇਰੇ ਕੋਲ ਹੁਣੀ ਭੇਜ ਦੇ।
ਤੇ ਬਾਦਸ਼ਾਹ ਇਹਦੇ ਬਦਲੇ ਤੁਹਾਨੂੰ ਬੜਾ ਇਨਾਮ ਦੇਵੇਗਾ, ਪਰ ਜੇ ਤੂੰ ਨਹੀਂ ਗੁਰੂ ਨੂੰ ਫੜ ਕੇ ਮੇਰੇ ਕੋਲ ਭੇਜੇਗਾ, ਮੈਂ ਆਪਣੀ ਫੌਜ ਲੈ ਕੇ ਤੁਹਾਨੂੰ ਦੋਹਾਂ ਨੂੰ, ਗੁਰੂ ਨੂੰ ਤੇ ਤੈਨੂੰ ਦੋਹਾਂ ਨੂੰ ਫੜ ਕੇ ਲੈ ਜਾਵਾਂਗਾ। ਤੇ ਡੱਲੇ ਨੇ ਜਦੋਂ ਇਹ ਚਿੱਠੀ ਪੜ੍ਹੀ ਸੂਬਾ ਸਰਹਿੰਦ ਦੀ, ਤਾਂ ਉਹਦਾ ਫਿਰ ਉੱਤਰ ਲਿਖਿਆ। ਸੁਣੋ, ਕਹਿੰਦੇ ਉੱਤਰ ਕੀ ਲਿਖਿਆ? ਉੱਤਰ ਇਹ ਲਿਖਿਆ ਭਾਈ ਡੱਲੇ ਨੇ, ਉਹ ਕਹਿੰਦਾ ਗੁਰੂ ਜੀ ਸਾਡੀ ਜਿੰਦ ਜਾਨ ਨੇ, ਇਸ ਕਰਕੇ ਮਰਨ ਮਾਰਨ ਤੋਂ ਬਿਨਾਂ ਤੁਹਾਨੂੰ ਕਿਸ ਤਰ੍ਹਾਂ ਫੜਾ ਦਈਏ? ਜੇਕਰ ਤੂੰ ਬਹੁਤ ਸਾਰੀ ਫੌਜ ਲੈ ਕੇ ਆਏਗਾ ਨਾ, ਉਹ ਤੇਰੀ ਫੌਜ ਨੂੰ ਕੁੱਟ ਕੇ ਮਾਰ ਕੇ ਨਾ ਅਸੀਂ ਜੰਗਲਾਂ ਵਿੱਚ ਜਾ ਵੜਾਂਗੇ। ਅਸੀਂ ਸਦਾ ਗੁਰੂ ਦੇ ਨਾਲ ਰਹਾਂਗੇ, ਅਸੀਂ ਗੁਰੂ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਦਿਆਂਗੇ। ਇਹ ਉੱਤਰ ਪੜ੍ਹਿਆ ਵਜ਼ੀਰ ਖਾਨ ਨੇ ਤੇ ਗੁਰਮੁਖ ਪਿਆਰੋ ਬੜਾ ਲਾਲ ਪੀਲਾ ਹੋਇਆ, ਵਿੱਚੇ ਵਿੱਚ ਚਿੰਤਾ ਵਿੱਚ ਚਿੰਤਾ ਕਰਨ ਲੱਗ ਪਿਆ। ਜਦ ਗੁਰੂ ਜੀ ਨੂੰ ਭਾਈ ਡੱਲੇ ਦੇ ਇਸ ਉੱਤਰ ਦਾ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨੇ ਭਾਈ ਡੱਲੇ ਦੀ ਬੜੀ ਪ੍ਰਸ਼ੰਸਾ ਕੀਤੀ। ਹੁਣ ਇੱਕ ਦਿਨ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਡੱਲੇ ਨੂੰ ਆਖਿਆ, ਉਹ ਡੱਲਿਆ, ਉਹ ਤੁਹਾਡੇ ਇੱਥੇ ਬਠਿੰਡੇ ਦਾ ਕਿਲ੍ਹਾ ਬੜਾ ਮਸ਼ਹੂਰ ਹੈ, ਚੱਲ ਬਠਿੰਡੇ ਦਾ ਕਿਲ੍ਹਾ ਵੇਖ ਕੇ ਆਉਣੇ ਆ, ਜੋ ਲੜਾਈਆਂ ਵਾਸਤੇ, ਜੰਗ ਵਾਸਤੇ ਬੜਾ ਚੰਗਾ ਥਾਂ ਮੰਨਿਆ ਜਾਂਦਾ ਹੈ। ਭਾਈ ਡੱਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇੱਧਰ ਸਾਡੇ ਕੋਲ ਤੁਰਕ ਨਹੀਂ ਆਉਣਗੇ, ਕਿਉਂਕਿ ਸਾਡੇ ਦੇਸ਼ ਵਿੱਚ ਪਾਣੀ ਨਹੀਂ ਹੈ, ਇਸ ਕਰਕੇ ਇਹ ਇਲਾਕੇ ਵਿੱਚੋਂ ਨਹੀਂ ਆਉਣਗੇ। ਇਹ ਇਲਾਕਾ, ਇਹ ਜਿਹੜਾ ਬਠਿੰਡੇ ਦਾ ਕਿਲ੍ਹਾ ਕਿਸੇ ਤੋਂ ਫਤਿਹ ਨਹੀਂ ਸੀ ਹੋਇਆ। ਬਠਿੰਡੇ ਦਾ ਜਿਹੜਾ ਕਿਲ੍ਹਾ ਹੈ ਉਹ ਕਿਉਂ ਨਹੀਂ ਸੀ ਫਤਿਹ ਹੋਇਆ ਕਿਸੇ ਤੋਂ? ਕਿਉਂਕਿ ਇੱਥੇ ਪਾਣੀ ਦਾ ਪ੍ਰਬੰਧ ਨਹੀਂ ਹੈ ਆਲੇ ਦੁਆਲੇ, ਤਾਂ ਕਰਕੇ। ਹੁਣ ਤੇ ਬਹੁਤ ਪ੍ਰਬੰਧ ਹੋ ਗਿਆ, ਉਹ ਟਾਈਮ ਦੀ ਗੱਲ ਹੈ। ਬਠਿੰਡੇ ਦਾ ਕਿਲ੍ਹਾ ਰਾਜਪੂਤ ਰਾਜਾ ਬਿਨੈਪਾਲ ਨੇ ਬਣਾਇਆ ਸੀ। ਇਹ ਤਦੋਂ ਤੋਂ ਉਜਾੜ ਪਿਆ, ਇਹ ਕਦੀ ਨਹੀਂ ਵਸਿਆ। ਭਾਈ ਡੱਲਾ ਕਹਿੰਦਾ ਤੁਸੀਂ ਜਿੱਧਰ ਇੱਛਾ ਹੋਵੇ ਵਿਚਰਨਾ ਚਾਹੋ, ਇੱਧਰ ਤੁਰਕ ਲੜਾਈ ਕਰਨ ਨਹੀਂ ਆਉਣਗੇ, ਤੁਹਾਨੂੰ ਕੋਈ ਇੱਧਰ ਖਤਰਾ ਨਹੀਂ ਹੈ। ਤੁਸੀਂ ਸੈਰ ਸਪਾਟਾ ਜਿੱਥੇ ਤੁਹਾਡਾ ਦਿਲ ਕਰੇ ਉੱਥੇ ਜਾਓ, ਹੋਰ ਕਿਸੇ ਥਾਂ ਤੇ ਰਹਿਣ ਵਾਸਤੇ ਚਿੱਤ ਨਾ ਲਾ ਲੈਣਾ, ਬਸ ਰਹਿਣਾ ਸਾਡੇ ਕੋਲੇ ਹੈ, ਪਰ ਜਾਓ ਕਿਤੇ ਮਰਜ਼ੀ। ਭਾਈ ਡੱਲਾ ਕਹਿੰਦਾ। ਗੁਰੂ ਜੀ ਨੇ ਡੱਲੇ ਨੂੰ ਧੀਰਜ ਦਿੱਤੀ, ਤੇਰੇ ਕੋਲ ਹੀ ਆਵਾਂਗੇ ਵਾਪਸ। ਤੇ ਗੁਰਮੁਖ ਪਿਆਰੇ ਸਤਿਗੁਰੂ ਜੀ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਚੱਲ ਪਏ, ਇੱਧਰ ਉੱਧਰ ਸ਼ਿਕਾਰ ਖੇਡਦੇ ਸਤਿਗੁਰੂ ਜੀ। ਇਹ ਰਾਮ ਸਿੰਘ ਦਾ ਸੀ ਪਿੰਡ ਭਾਈ ਚੱਕ। ਭਾਈ ਚੱਕ ਬਹੁਤ ਵੱਡਾ ਸਥਾਨ ਬਣਿਆ ਅੱਜ ਉਹ ਪਿੰਡ ਦੇ ਵਿੱਚ ਜਿੱਥੇ ਸਤਿਗੁਰੂ ਜੀ ਰੁਕੇ। ਭਾਈ ਚੱਕ ਭਾਈ ਰਾਮ ਸਿੰਘ ਦੇ ਪਿੰਡ, ਇੱਥੇ ਗੁਰੂ ਜੀ ਪਹੁੰਚ ਗਏ। ਰਾਮ ਸਿੰਘ ਨੇ ਬੜੇ ਪ੍ਰੇਮ ਨਾਲ ਸੇਵਾ ਕੀਤੀ ਸਤਿਗੁਰਾਂ ਦੀ।
ਗੁਰੂ ਜੀ ਨੇ ਇੱਕ ਪਿੱਪਲ ਹੇਠਾਂ ਚੌਂਪੜੀ ਵਿੱਚ ਡੇਰਾ ਕਰਾਇਆ। ਝੌਂਪੜੀ ਦੇ ਅੰਦਰ ਬਾਹਰ ਮੋਟੀ ਰੇਤ ਵਿਛਾ ਕੇ ਉੱਪਰ ਪਾਣੀ ਛਿੜਕਾਇਆ, ਕੋਰੇ ਘੜੇ ਭਰ ਕੇ ਰੱਖੇ, ਸਰਦਖਾਨਾ ਬਣਾਇਆ ਸਤਿਗੁਰਾਂ ਦੇ ਵਾਸਤੇ, ਸੁੰਦਰ ਪਲੰਗ ਆਪ ਜੀ ਦੇ ਵਾਸਤੇ ਵਿਸਰਾਮ ਵਾਸਤੇ ਡਾਹ ਦਿੱਤਾ। ਸਤਿਗੁਰੂ ਜੀ ਨੇ ਪਲੰਗ ਉੱਤੇ ਬਹਿ ਕੇ ਬੜੀ ਪ੍ਰਸੰਨਤਾ ਨਾਲ ਕਿਹਾ, ਹੇ ਰਾਮ ਸਿੰਘ, ਉਹ ਤੇਰਾ ਇਹ ਸਥਾਨ ਜਮਨਾ ਦੇ ਕਿਨਾਰੇ ਵਾਂਗੂ ਠੰਡਾ ਹੈ, ਉਹ ਬੜੀ ਠੰਡੀ ਹਵਾ ਚੱਲ ਰਹੀ ਹੈ ਇੱਥੇ। ਇਸ ਤਰ੍ਹਾਂ ਪ੍ਰਸ਼ੰਸਾ ਕਰਦੇ ਹੋਏ ਬਿਰਾਜਮਾਨ ਹੋ ਗਏ। ਰਾਮ ਸਿੰਘ ਲੰਗਰ ਦੀ ਤਿਆਰੀ ਕਰਾਉਣ ਲੱਗ ਪਿਆ। ਲੰਗਰ ਤਿਆਰ ਹੋਇਆ, ਸਾਰਿਆਂ ਵਿੱਚ ਛਕਾਇਆ ਗਿਆ, ਵਰਤਾਇਆ ਗਿਆ, ਗੁਰੂ ਸਾਹਿਬ ਜੀ ਨੂੰ ਛਕਾਇਆ। ਹੁਣ ਧਿਆਨ ਦਿਓ, ਇੱਧਰ ਇੱਕ ਦਿਆਲ ਦਾਸ ਸੀ, ਦਿਆਲ ਦਾਸ ਭਗਤੂ ਦਾ ਪੋਤਰਾ। ਭਾਈ ਭਗਤੂ ਬੜੇ ਭਾਵ ਵਾਲਾ ਹੋਇਆ, ਪ੍ਰੇਮ ਵਾਲਾ ਹੋਇਆ। ਇਹਦਾ ਇਹਦਾ ਪੋਤਰਾ ਸੀ ਦਿਆਲ ਦਾਸ। ਔਰ ਜਿਸ ਨੇ ਅੰਮ੍ਰਿਤ ਛਕਣਾ, ਕੇਸ ਰੱਖਣੇ, ਕਛਹਿਰਾ ਪਹਿਨਣਾ, ਇਹ ਗੁਰੂ ਜੀ ਦੇ ਬਚਨ ਨਹੀਂ ਸੀ ਮੰਨੇ ਉਹਨੇ। ਗੁਰੂ ਸਾਹਿਬ ਨੇ ਕਿਹਾ ਸੀ ਵੀ ਅੰਮ੍ਰਿਤ ਛਕ ਲੈ, ਤੇ ਉਹਨੇ ਬਚਨ ਨਹੀਂ ਸੀ ਮੰਨੇ ਦਿਆਲ ਦਾਸ ਨੇ। ਜਦ ਗੁਰੂ ਜੀ ਇੱਥੇ ਨੇ ਨਾ ਭੁੱਚੋ ਭੁੱਚੋ ਆ ਗਏ ਸਤਿਗੁਰੂ ਜੀ। ਜਦੋਂ ਪਿੰਡ ਇਹ ਭੁੱਚੋ ਇਹ ਭੁੱਚੋ ਇਹਦਾ ਪਿੰਡ ਸੀ, ਭਾਈ ਰਾਮ ਸਿੰਘ ਦੇ ਪਿੰਡ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਠਹਿਰੇ ਹੋਏ ਨੇ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਇਹ ਦਰਸ਼ਨ ਕਰਨ ਵਾਸਤੇ ਆਇਆ। ਜਦੋਂ ਦਰਸ਼ਨ ਭਾਈ ਕੇ ਚੱਕ, ਭਾਈ ਕੇ ਚੱਕ ਰਾਮ ਸਿੰਘ ਦਾ ਪਿੰਡ ਸੀ, ਉੱਥੇ ਨੇ ਗੁਰੂ ਜੀ। ਇਹ ਦਿਆਲ ਦਾਸ ਭਗਤੂ ਦਾ ਪੁੱਤਰ ਉੱਥੇ ਦਰਸ਼ਨ ਕਰਨ ਕਰਨ ਵਾਸਤੇ ਆਇਆ। ਆਖਣ ਲੱਗਾ, ਕਹਿੰਦਾ ਜੀ ਮੈਂ ਭੁੱਚੋ ਤੋਂ ਆਇਆ, ਪਿੰਡ ਭੁੱਚੋ ਤੋਂ। ਸਤਿਗੁਰੂ ਜੀ ਉਹਦੇ ਨਾਲ ਬੋਲੇ ਨਾ। ਭਾਈ ਰਾਮ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਵੀ ਆਪਣੇ ਵਾੜੇ ਦਾ ਬੰਦਾ ਹੈ, ਆਪ ਇਹਨੂੰ ਬਖਸ਼ ਦਿਓ। ਪਰ ਜਦ ਗੁਰੂ ਸਾਹਿਬ ਜੀ ਨੇ ਕਿਹਾ, ਰਾਮ ਸਿੰਘ ਇਹਨੇ ਸਾਡਾ ਬਚਨ ਨਹੀਂ ਮੰਨਿਆ। ਸਤਿਗੁਰੂ ਜੀ ਚੁੱਪ ਕਰ ਰਹੇ, ਕੋਈ ਗੱਲ ਦਾ ਉੱਤਰ ਨਾ ਦਿੱਤਾ। ਰਾਮ ਸਿੰਘ ਨੇ ਸਮਝ ਲਿਆ ਵੀ ਗੁਰੂ ਜੀ ਗੁੱਸੇ ਵਿੱਚ ਨੇ ਇਹਦੇ ਨਾਲ। ਉਹਨੇ ਦਿਆਲ ਦਾਸ ਨੂੰ ਆਖਿਆ ਵੀ ਗੁਰੂ ਜੀ ਬਠਿੰਡੇ ਦਾ ਕਿਲ੍ਹਾ ਵੇਖਣ ਵਾਸਤੇ ਜਾ ਰਹੇ ਨੇ ਤੇ ਤੇਰੇ ਪਿੰਡ ਵਿੱਚ ਦੀ ਲੰਘਣਗੇ, ਤੂੰ ਬੇਨਤੀ ਕਰੀ ਸਤਿਗੁਰਾਂ ਨੂੰ ਲੰਗਰ ਤਿਆਰ ਕਰ ਲੈ। ਲੰਗਰ ਤਿਆਰ ਕਰਕੇ ਨਾ ਸਤਿਗੁਰਾਂ ਨੂੰ ਬੇਨਤੀ ਕਰੀ ਵੀ ਗੁਰੂ ਜੀ ਲੰਗਰ ਛਕ ਲਓ, ਸਤਿਗੁਰੂ ਜੀ ਖੁਸ਼ ਹੋ ਜਾਣਗੇ। ਹੁਣ ਧਿਆਨ ਦਿਓ, ਲੰਗਰਾਂ ਨਾਲ ਖੁਸ਼ ਨਹੀਂ ਹੁੰਦੇ ਸਤਿਗੁਰੂ ਜੀ। ਭਾਈ ਦਿਆਲ ਦਾਸ ਨੇ ਇਦਾਂ ਹੀ ਕਰਿਆ, ਭੱਜ ਕੇ ਜਾ ਕੇ ਨਾ ਆਪਣੇ ਪਿੰਡ ਲੰਗਰ ਤਿਆਰ ਕਰ ਲਿਆ।
ਤੇ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਦੀ ਲੰਘਣ ਲੱਗੇ, ਕਹਿੰਦਾ ਜੀ ਲੰਗਰ ਤਿਆਰ ਹੈ, ਲੰਗਰ ਛਕੋ। ਸਤਿਗੁਰੂ ਜੀ ਰੁਕੇ ਨਹੀਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਤੇ ਗੁਰਮੁਖ ਪਿਆਰੇ, ਉਹਦਾ ਲੰਗਰ ਹੀ ਨਹੀਂ ਪ੍ਰਵਾਨ ਕੀਤਾ ਸਤਿਗੁਰਾਂ ਨੇ। ਉਹ ਕਹਿੰਦੇ ਤੇਰਾ ਲੰਗਰ ਹੀ ਨਹੀਂ ਪ੍ਰਵਾਨ, ਤੂੰ ਬਚਨ ਤੇ ਮੰਨੇ ਨਹੀਂ ਸਾਡੇ, ਜਿਹੜਾ ਬਚਨ ਨਹੀਂ ਮੰਨਦਾ ਇਕੱਲੇ ਲੰਗਰਾਂ ਨਾਲ ਨਹੀਂ ਖੁਸ਼ ਹੋਣਾ। ਸਤਿਗੁਰੂ ਜੀ ਕਹਿੰਦੇ ਤੂੰ ਬਚਨ ਤੇ ਮੰਨਿਆ ਨਹੀਂ, ਤੈਨੂੰ ਕਿਹਾ ਸੀ ਵੀ ਅੰਮ੍ਰਿਤ ਛਕ ਲੈ, ਤੂੰ ਅੰਮ੍ਰਿਤ ਨਹੀਂ ਛਕਿਆ, ਇਸ ਕਰਕੇ ਬੇਅਮਰਤੀਏ ਦੇ ਹੱਥੋਂ ਖਾਣਾ ਅਸੀਂ ਨਹੀਂ ਚੰਗਾ ਸੋਭਾ ਸਮਝਦੇ। ਜੇ ਲੰਗਰ ਲਾਉਣਾ ਹੈ ਤਾਂ ਪਹਿਲਾਂ ਅੰਮ੍ਰਿਤ ਛਕ। ਉਹਦਾ ਲੰਗਰ ਹੀ ਨਹੀਂ ਪ੍ਰਵਾਨ ਕੀਤਾ। ਅੱਗੇ ਲੰਘੇ ਗੁਰੂ ਜੀ। ਇਹ ਕਹਿੰਦਾ ਕਹਿੰਦਾ ਵੀ ਹੁਣ ਕੀ ਕਰੀਏ? ਦਿਆਲ ਦਾਸ ਕਹਿੰਦਾ, ਰਾਮ ਸਿੰਘ ਨੂੰ ਪੁੱਛਦਾ, ਉਹ ਕਹਿੰਦਾ ਕਰਨਾ ਕੀ ਹੈ? ਬਠਿੰਡੇ ਦਾ ਕਿਲ੍ਹਾ ਵੇਖ ਕੇ ਸਤਿਗੁਰੂ ਜੀ ਜਲਦੀ ਵਾਪਸ ਆ ਜਾਣਗੇ, ਸਤਿਗੁਰਾਂ ਦੇ ਮਗਰ ਹੀ ਲੈ ਚੱਲ ਲੰਗਰ। ਉਹਨੇ ਇਦਾਂ ਹੀ ਕੀਤਾ। ਜਦੋਂ ਨੂੰ ਗੁਰੂ ਜੀ ਬਠਿੰਡੇ ਦਾ ਕਿਲ੍ਹਾ ਵੇਖ ਕੇ ਵਾਪਸ ਆਏ, ਇਹਨੇ ਗੱਡਿਆਂ ਤੇ ਲੰਗਰ ਲੱਦ ਲਿਆ, ਪਿੱਛੇ ਹੀ ਲੈ ਗਿਆ ਸਤਿਗੁਰਾਂ ਦੇ। ਹੁਣ ਧਿਆਨ ਦਿਓ, ਕਹਿੰਦੇ ਜਦੋਂ ਫਿਰ ਇਹਦਾ ਲੰਗਰ ਬਿਲਕੁਲ ਗੁਰੂ ਜੀ ਨੇ ਪ੍ਰਵਾਨ ਹੀ ਨਹੀਂ ਕੀਤਾ। ਅਗਲੀ ਇਹ ਕਥਾ ਹੈ, ਵਿਸਥਾਰ ਨਾਲ ਸਰਵਣ ਕਰਿਓ ਕਿ ਫਿਰ ਇਹਦਾ ਲੰਗਰ ਕਿਵੇਂ ਪ੍ਰਵਾਨ ਹੋਇਆ। ਰਹਿੰਦੀਆਂ ਕਥਾਵਾਂ ਨੇ, ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ। ਤੇ ਅੱਗੇ ਜੋ ਵਿਸਥਾਰ ਨਾਲ ਕਥਾ ਹੈ ਉਹ ਹੈ ਬਠਿੰਡੇ ਕਿਲ੍ਹੇ ਦੀ ਕਥਾ। ਬਠਿੰਡਾ ਜਿਹੜਾ ਕਿਲ੍ਹਾ ਬਣਿਆ, ਉੱਥੇ ਕਾਣਾ ਦਿਓ ਰਹਿੰਦਾ ਸੀ, ਕਾਣਾ ਦਿਓ। ਉਹ ਕਿਲ੍ਹੇ ਦੇ ਵਿੱਚੋਂ ਉਹ ਉਜੜਿਆ ਹੋਇਆ ਕਿਲ੍ਹਾ ਉਹ ਦਿਓ ਨੇ ਉਜਾੜਿਆ ਹੋਇਆ ਸੀ ਤੇ ਗੁਰੂ ਜੀ ਨੇ ਉਹ ਦਿਓ ਦਾ ਉਧਾਰ ਕੀਤਾ। ਇਹ ਅਗਲੀ ਕਥਾ ਹੈ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।